ਜਿਵੇਂ ਸੰਸਦ ਦੇ ਅੰਦਰ ਬਿਨਾਂ ਕਿਸੇ ਨੋਕ-ਝੋਕ ਦੇ, ਬਿਨਾਂ ਬਹਿਸ ਦੇ, ਬਿਨਾਂ ਤਕਰਾਰ ਦੇ ਕੋਈ ਵੀ ਫੈਸਲਾ ਸੰਪੂਰਨ ਨਹੀਂ ਹੁੰਦਾ, ਉਸੇ ਤਰ੍ਹਾਂ ਹੀ ਸੂਬੇ ਜਾਂ ਦੇਸ਼ ਦੇ ਵਿੱਚ ਵੀ ਜਦ ਤੱਕ ਰਾਜਨੀਤੀ ਦੇ ਵਿੱਚ ਕੋਈ ਵੱਡੀ ਹਲਚਲ ਨਹੀਂ ਹੁੰਦੀ, ਉਦਾਂ ਚੋਣਾਂ ਨਹੀਂ ਪੂਰੀਆਂ ਹੁੰਦੀਆਂ ਤੇ ਛੋਟੀਆਂ-ਛੋਟੀ ਗੱਲਾਂ ਹੀ ਵੱਡੇ ਮੁੱਦੇ ਬਣ ਜਾਂਦੇ ਨੇ। ਤੇ ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਰਾਜਾ ਸੇਵਾ ਪ੍ਰੋਗਰਾਮ ਨੂੰ ਲੈ ਕੇ, ਜਿਸ ਦੇ ਵਿੱਚ ਗੱਲਬਾਤ ਕਰਾਂਗੇ ਮਹਿਲਾ ਦੇ ਰਾਖਵੇਂਕਰਨ ਦੀ ਅਤੇ ਭਾਰਤ ਅਤੇ ਕੈਨੇਡਾ ਸਰਕਾਰ ਦੇ ਵਿਚਕਾਰ ਜਿਹੜੀ ਜੰਗ ਛਿੜੀ ਹੈ ਉਸ ਨੂੰ ਲੈ ਕੇ, ਕਿਉਂਕਿ ਇੱਕ ਵੱਡਾ ਝਟਕਾ ਮਿਲਿਆ ਹੈ ਉਹਨਾਂ ਵਿਦਿਆਰਥੀਆਂ ਦੇ ਲਈ, ਉਹਨਾਂ ਨਾਗਰਿਕਾਂ ਦੇ ਲਈ ਜੋ ਕੈਨੇਡਾ ਦੇ ਵਿੱਚ ਰਹਿ ਰਹੇ ਨੇ, ਜੋ ਭਾਰਤ ਤੋਂ ਕੈਨੇਡਾ ਜਾਣਾ ਚਾਹੁੰਦੇ ਨੇ, ਜੋ ਕੈਨੇਡਾ ਤੋਂ ਭਾਰਤ ਵਾਪਸ ਆਉਣਾ ਚਾਹੁੰਦੇ ਨੇ, ਉਹਨਾਂ ਲਈ ਇੱਕ ਵੱਡਾ ਝਟਕਾ ਹੈ। ਭਾਰਤ ਦੇ ਵੱਲੋਂ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਕੈਨੇਡਾ ਸਰਕਾਰ ਦੇ ਵੱਲੋਂ ਵੀ ਜਾਰੀ ਕੀਤੀ ਗਈ ਹੈ। ਇਹਨਾਂ ਸਭ ਮੁੱਦਿਆਂ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਨਰਿੰਦਰ ਜੀ। ਤੇ ਨਰਿੰਦਰ ਜੀ, ਜਿਸ ਤਰੀਕੇ ਦੇ ਨਾਲ ਇੱਕ ਵੱਡਾ ਝਟਕਾ ਮਿਲਿਆ, ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, G20 ਸੰਮੇਲਨ ਖਤਮ ਹੁੰਦਾ ਆ, ਸੰਸਦ ਦੇ ਵਿੱਚ ਕੈਨੇਡਾ ਦੇ ਸਰਕਾਰ ਵੱਲੋਂ ਬਿਆਨ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਇਹ ਮੁੱਦਾ ਜਿਹੜਾ ਹੈ ਉਹ ਬਹੁਤ ਜ਼ਿਆਦਾ ਭਖਦਾ ਗਿਆ ਤੇ ਉਹ ਵੱਡਾ ਝਟਕਾ ਹੁਣ ਹੈਗਾ ਆ ਕਿ ਵੀਜ਼ੇ ਜਿਹੜੇ ਨੇ ਉਹ ਰਿਜੈਕਟ ਕੀਤੇ ਜਾ ਰਹੇ ਨੇ, ਸਸਪੈਂਡ ਕੀਤੇ ਜਾ ਰਹੇ ਨੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਮੁੱਦੇ ਨੂੰ?
ਦੇਖੋ, ਸਭ ਤੋਂ ਪਹਿਲਾਂ ਤਾਂ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜਿਸ ਤਰ੍ਹਾਂ ਕੈਨੇਡਾ ਦੇ ਵਿੱਚ ਭਾਵੇਂ ਗੱਲ ਕੀਤੀ ਜਾਵੇ ਭਾਈ ਹਰਦੀਪ ਸਿੰਘ ਨਿੱਜਰ ਦੇ ਮਾਮਲੇ ਨੂੰ ਲੈ ਕੇ ਤੇ ਦੂਸਰੇ ਪਾਸੇ ਜੀ ਸਮਿਟ ਦੇ ਵਿੱਚ ਜਿਸ ਤਰ੍ਹਾਂ ਟਰੂਡੋ ਸਾਹਿਬ ਦੇ ਨਾਲ ਹੋਇਆ, ਉਸ ਤੋਂ ਬਾਅਦ ਇੱਕ ਵੱਡਾ ਝਟਕਾ ਦਿੱਤਾ ਹੈ ਭਾਰਤ ਦੇ ਵਿੱਚ ਜੋ ਇਮੀਗ੍ਰੇਸ਼ਨ ਹੈ, BSL international immigration website ਦੇ ਵੱਲੋਂ ਇੱਕ ਪੋਰਟਲ ਦੇ ਵਿੱਚ ਇਨਫੋਰਮੇਸ਼ਨ ਨੋਟਿਸ ਪਾਇਆ ਗਿਆ ਹੈ ਕਿ 21 ਸਤੰਬਰ ਤੋਂ ਅਗਲੇ ਹੁਕਮਾਂ ਦੇ ਤੱਕ ਜੋ ਕੈਨੇਡੀਅਨ ਪਾਸਪੋਰਟ ਵਾਲੇ ਨੇ, ਨਾਗਰਿਕ ਨੇ, ਉਹ ਕੈਨੇਡਾ ਤੋਂ ਇੰਡੀਆ ਦੇ ਵਿੱਚ ਨਹੀਂ ਆ ਸਕਣਗੇ, ਉਹਨਾਂ ਨੂੰ ਵੀਜ਼ੇ ਨਹੀਂ ਮਿਲਣਗੇ। ਪਰ ਇਸ ਸਭ ਦੇ ਵਿੱਚ ਜੋ ਮੁੱਖ ਕਾਰਨ ਸਾਹਮਣੇ ਆਉਂਦੇ ਪਏ ਨੇ, ਉਹ ਕਾਰਨਾਂ ਤੇ ਵੀ ਚਰਚਾ ਕਰਾਂਗੇ। ਤਾਂ ਸਭ ਤੋਂ ਵੱਡੀ ਖਬਰ ਇਹ ਹੈ ਕਿ ਸਿਰਫ ਕੁਝ ਲੋਕ ਇਹ ਵੀ ਘਬਰਾਏ ਹੋਏ ਨੇ ਕਿ ਜਿਨ੍ਹਾਂ ਦੇ ਬੱਚੇ ਜਾਂ ਜਿਨ੍ਹਾਂ ਦੇ ਮਾਪੇ ਹੁਣੇ-ਹੁਣੇ ਕੈਨੇਡਾ ਦੇ ਵਿੱਚ ਗਏ ਸੀ ਜਾਂ ਜਿਹੜੇ ਬੱਚੇ ਉਹ ਸਟੱਡੀ ਕਰਦੇ ਪਏ ਨੇ ਪਰ ਹਾਲੇ PR ਨਹੀਂ ਹੋਏ, ਉਹਨਾਂ ਦੇ ਮਨਾਂ ਦੇ ਵਿੱਚ ਸ਼ਸ਼ੋਪੰਜ ਬਣੀ ਹੋਈ ਹੈ ਕਿ ਸਾਡਾ ਕੀ ਹੋਵੇਗਾ। ਪਰ ਇਸ ਸਭ ਦੇ ਵਿੱਚ ਕਿਤੇ ਨਾ ਕਿਤੇ ਉਹ ਵੈਬਸਾਈਟ ਤੋਂ ਬਾਅਦ ਖਬਰਾਂ ਨਸ਼ਰ ਹੋ ਗਈਆਂ, ਪਰ ਇਹ ਨਹੀਂ ਦੱਸਿਆ ਗਿਆ ਕਿ ਉਹਨਾਂ ਦਾ ਕੀ ਬਣੂਗਾ। ਇਸ ਸਭ ਦੇ ਵਿੱਚ ਹੁਣ ਇਹ ਦੱਸਿਆ ਗਿਆ ਹੈ ਕਿ ਜਿਨ੍ਹਾਂ ਦੇ ਕੋਲ ਸਿਰਫ ਕੈਨੇਡੀਅਨ PR ਹੈ, ਉਹਨਾਂ ਨੂੰ ਇਹ ਰੋਕ ਲਗਾਈ ਗਈ ਹੈ, ਪਰ ਹਾਲੇ ਤੱਕ ਸਥਿਤੀ ਸਪਸ਼ਟ ਨਹੀਂ ਹੋਈ। ਸਥਿਤੀ ਦਾ ਸਪਸ਼ਟ ਹੋਣ ਦਾ ਕਾਰਨ ਕਿਤੇ ਨਾ ਕਿਤੇ ਮੰਨਿਆ ਜਾ ਰਿਹਾ ਨਿੱਜਰ ਦਾ ਮਾਮਲਾ ਜਾਂ G20 summit ਤੋਂ ਬਾਅਦ ਜਿਸ ਤਰ੍ਹਾਂ ਇਹ ਜਿਹੜੇ ਰੌਲੇ ਵਧੇ ਨੇ, ਜਿਸ ਦੇ ਵਿੱਚ ਗੱਲ ਕੀਤੀ ਜਾਵੇ ਇੰਡੀਅਨ ਡਿਪਲੋਮੈਟਸ ਨੂੰ ਜਿਸ ਤਰ੍ਹਾਂ ਸਸਪੈਂਡ ਕੀਤਾ ਗਿਆ ਹੈ ਦੋਹੇ ਦੇਸ਼ਾਂ ਦੇ ਵੱਲੋਂ ਤੇ ਦੂਸਰੇ ਪਾਸੇ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਪਰ ਜੇਕਰ ਗੱਲ ਕੀਤੀ ਜਾਵੇ ਜਿਹੜੇ ਲੋਕ ਹੁਣ ਭਾਰਤ ਤੋਂ ਕੈਨੇਡਾ ਦੇ ਵਿੱਚ ਗਏ, ਲੰਬਾ ਸਮਾਂ ਰਹੇ, ਉਸ ਤੋਂ ਬਾਅਦ PR ਹੋ ਗਏ, ਉਹਨਾਂ ਨੂੰ ਇੱਕ ਕਾਰਡ ਵੀ ਮਿਲਦੇ ਸੀ, OCI card ਕਹਿੰਦੇ ਨੇ ਉਹਨਾਂ ਨੂੰ। ਜੇਕਰ ਉਹਨਾਂ ਦੇ ਕੋਲ ਉਹ ਕਾਰਡ ਹੈਗੇ ਆ ਤਾਂ ਸ਼ਾਇਦ ਉਹ ਜੋ ਇਹ ਨੋਟਿਸ ਲਗਾਇਆ ਗਿਆ ਵੈਬਸਾਈਟ ਤੇ ਉਸ ਤੇ ਜ਼ਿਕਰ ਨਹੀਂ ਕੀਤਾ ਗਿਆ। ਇਸ ਕਰਕੇ ਜੇਕਰ ਉਹਨਾਂ ਕੋਲ OCI card ਹੈਗੇ ਆ ਤਾਂ ਉਹ ਆ ਸਕਦੇ ਨੇ। ਕੁਝ ਲੋਕ ਇਹ ਵੀ ਆਖਦੇ ਪਏ ਨੇ ਕਿ ਅਸੀਂ ਕੈਨੇਡਾ ਤੋਂ ਅਮਰੀਕਾ ਚਲੇ ਜਾਵਾਂਗੇ, ਅਮਰੀਕਾ ਤੋਂ ਭਾਰਤ ਆ ਜਾਵਾਂਗੇ, ਪਰ ਗੱਲ ਤਾਂ ਉਹੀ ਹੋ ਗਈ ਨਾ ਕਿ ਉਹਨਾਂ ਕੋਲ ਜਿਹੜਾ ਵੀਜ਼ਾ ਪਾਸਪੋਰਟ ਹੈ ਕੈਨੇਡੀਅਨ ਪਾਸਪੋਰਟ, ਇਸ ਕਰਕੇ ਉਹ ਨਹੀਂ ਆ ਸਕਣਗੇ। ਇਸ ਸਭ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਸ਼ੁਰੂਆਤ ਕਿਸ ਤਰ੍ਹਾਂ ਹੁੰਦੀ ਹੈ, ਸ਼ੁਰੂਆਤ ਦੇ ਵਿੱਚ ਲਗਾਤਾਰ ਕੈਨੇਡਾ ਦੇ ਵਿੱਚ ਜਿਸ ਤਰ੍ਹਾਂ ਖਾਲਿਸਤਾਨੀ ਪੱਖੀ ਲਹਿਰ ਚੱਲਦੀ ਪਈ ਹੈ, ਇਸ ਸਭ ਦੇ ਵਿੱਚ ਲਗਾਤਾਰ ਭਾਰਤ ਇਹ ਕਹਿੰਦਾ ਪਿਆ ਹੈ ਕਿ ਐਡੇ ਵੱਡੇ ਪੱਧਰ ਤੇ ਤੁਸੀਂ ਲਹਿਰ ਚਲਾਈ ਹੋਈ ਹੈ, ਕੈਨੇਡਾ ਦੇ ਵਿੱਚ ਉਸ ਨੂੰ ਤੁਸੀਂ ਰੋਕਣ ਦੀ ਕੋਸ਼ਿਸ਼ ਨਹੀਂ ਕਰਦੇ ਪਏ।
ਬਿਲਕੁਲ।
ਤੇ ਦੂਸਰੇ ਪਾਸੇ ਲਗਾਤਾਰ ਕੈਨੇਡਾ, ਭਾਵੇਂ ਕਿ ਗੱਲ ਕੀਤੀ ਜਾਵੇ ਕਰੋਨਾ ਦੇ ਵੇਲੇ ਦੀ, ਉਦੋਂ ਵੀ ਜਦੋਂ ਇੱਕ ਇਹਨਾਂ ਸਰਵਿਸਿਜ਼ ਬੰਦ ਕੀਤੀਆਂ ਗਈਆਂ ਸਨ, ਉਸ ਦੇ ਵਿੱਚ ਕਈ ਹੋਰ ਦੇਸ਼ ਵੀ ਸਨ, ਪਰ ਇਸ ਵੇਲੇ ਦੇਖਿਆ ਗਿਆ ਹੈ ਕਿ ਤੁਸੀਂ ਮੰਨ ਕੇ ਚੱਲੋ ਕਿ BSL international ਜਿਹੜਾ ਇਮੀਗ੍ਰੇਸ਼ਨ, ਇਹਨਾਂ ਦੇ ਵੱਲੋਂ ਰੋਕ ਲਗਾਈ ਗਈ ਹੈ ਕਿ ਕਾਰਨਾਂ ਦੇ ਕਰਕੇ, ਕੁਝ ਵੀ ਕਾਰਨ ਵਾ, ਇਸ ਕਰਕੇ ਰੋਕ ਲਗਾ ਦਿੱਤੀ, ਬਾਕੀ ਦੇਸ਼ਾਂ ਨੂੰ ਰੋਕ ਨਹੀਂ ਲਗਾਈ ਗਈ।
ਨਹੀਂ ਲਗਾਈ।
ਕੈਨੇਡਾ ਲੋਕ ਇਹ ਕਹਿੰਦੇ ਪਏ ਨੇ ਕਿ ਜਿਸ ਤਰ੍ਹਾਂ ਹੁਣ ਟਰੂਡੋ ਸਾਹਿਬ G20 summit ਦੇ ਵਿੱਚ ਆਏ, ਉਹਨਾਂ ਨੂੰ ਜੋ ਖਬਰਾਂ ਦੇ ਵਿੱਚ ਆਉਂਦਾ ਪਿਆ ਹੈ ਕਿ ਬਹੁਤ ਆਲੀਸ਼ਾਨ ਹੋਟਲ ਸਭ ਨੂੰ ਮਿਲੇ, ਭਾਵੇਂ ਪ੍ਰੈਜ਼ੀਡੈਂਟ ਹੋਣ, ਭਾਵੇਂ ਕਿ ਕੁਝ ਵੱਡੇ ਅਧਿਕਾਰੀ ਹੋਣ, ਪਰ ਟਰੂਡੋ ਸਾਹਿਬ ਨਾਰਮਲ ਕਮਰੇ ਦੇ ਵਿੱਚ ਰਹੇ। ਉਸ ਤੋਂ ਬਾਅਦ ਉਹਨਾਂ ਨੂੰ ਜਿਸ ਤਰ੍ਹਾਂ welcome ਕੀਤਾ ਗਿਆ, ਉਸ ਦੇ ਵਿੱਚ ਆਪ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਹੋਣ ਜਾਂ ਕੋਈ ਵੱਡੇ ਅਧਿਕਾਰੀ ਹੋਣ, ਉਸ ਪੱਧਰ ਤੇ ਨਹੀਂ ਪਹੁੰਚੇ। ਤੇ ਉਸ ਤੋਂ ਬਾਅਦ ਟਰੂਡੋ ਸਾਹਿਬ ਜਿਵੇਂ ਆਪਣੇ ਦੇਸ਼ ਦੇ ਵਿੱਚ ਜਾਂਦੇ ਨੇ, ਪ੍ਰੈਸ ਕਾਨਫਰੰਸ ਕਰਦੇ ਨੇ, ਉਸ ਤੋਂ ਬਾਅਦ ਜਿਹੜੇ ਦੋਵੇਂ ਦੇਸ਼ਾਂ ਦੇ ਜਿਹੜੇ ਹੈਗੇ ਆਪਣੇ ਡਿਪਲੋਮੇਟ ਸਸਪੈਂਡ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਐਡਵਾਈਜ਼ਰੀ ਜਾਰੀ ਹੋ ਜਾਂਦੀ ਹੈ। ਐਡਵਾਈਜ਼ਰੀ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ ਹੈ ਕਿ ਜਿਹੜੇ ਲੋਕ ਕੈਨੇਡਾ ਤੋਂ ਭਾਰਤ ਆਉਣਗੇ, ਉਹ ਉਹਨਾਂ ਦੇ ਵਿੱਚ ਐਡਵਾਈਜ਼ਰੀ ਦੇ ਵਿੱਚ ਜੰਮੂ ਕਸ਼ਮੀਰ ਦੀ ਗੱਲ ਕੀਤੀ ਗਈ ਹੈ, ਕੁਝ ਖਬਰਾਂ ਦੇ ਵਿੱਚ Punjab ਦੇ ਸਰਹੱਦੀ ਏਰੀਆ ਦੀ ਗੱਲ ਕੀਤੀ ਗਈ ਹੈ ਕਿ ਜੇਕਰ ਤੁਸੀਂ ਇੱਥੇ ਜਾਂਦੇ ਹੋ ਤਾਂ ਤੁਸੀਂ ਆਪਣੇ ਆਪ ਨਾਲ ਆਪਣਾ ਖਿਆਲ ਰੱਖਣਾ ਹੈ। ਪਰ ਇਸ ਸਭ ਦੇ ਵਿੱਚ ਹੁਣ ਮੇਨ ਗੱਲ ਕੀ ਹੈ? ਤੁਸੀਂ ਜੰਮੂ ਕਸ਼ਮੀਰ ਜਾਂਦੇ ਹੋ, ਕੀ ਸਾਰੇ ਜੰਮੂ ਕਸ਼ਮੀਰ ਦੇ ਵਿੱਚ ਪਾਬੰਦੀ ਹੈ ਐਡਵਾਈਜ਼ਰੀ ਦੇ ਵਿੱਚ? ਇਸ ਗੱਲ ਦਾ ਹਜੇ ਤੱਕ ਕੋਈ ਮੈਂਸ਼ਨ ਨਹੀਂ ਗੱਲ ਕੀਤੀ ਗਈ। ਜੇਕਰ ਪਾਬੰਦੀ ਹੈ ਤਾਂ ਕਿਸ ਏਰੀਆ ਦੇ ਵਿੱਚ ਹੈ, ਪਾਰਟਿਕੂਲਰ ਏਰੀਆ ਦੇ ਵਿੱਚ? ਉਵੇਂ Punjab ਦੀ ਗੱਲ ਕੀਤੀ ਜਾਵੇ ਜਾਂ ਸਰਹੱਦੀ ਏਰੀਆ ਦੀ ਗੱਲ ਕੀਤੀ ਜਾਵੇ। ਦੂਸਰੇ ਪਾਸੇ ਜੋ ਇੰਡੀਅਨ ਸਰਕਾਰ ਦੇ ਵੱਲੋਂ ਆਪਣੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਜਿਵੇਂ ਕਿ ਹੁਣ ਦੇਖਿਆ ਗਿਆ ਹੈ ਕਿ ਕੈਨੇਡਾ ਦੇ ਵਿੱਚ ਵੱਡੇ ਪੱਧਰ ਤੇ ਹਿੰਸਾ ਹੁੰਦੀ ਪਈ ਹੈ, ਚੋਰੀ ਚਕਾਰੀ, ਕਤਲ। ਜਿਵੇਂ ਅਮਰੀਕਾ ਦੇ ਵਿੱਚ ਗਨ ਕਲਚਰ ਬਹੁਤ ਜ਼ਿਆਦਾ ਹੈ, ਸਰਕਾਰ ਦੇ ਵੱਲੋਂ ਗਨ ਰੱਖਣ ਨੂੰ ਬਹੁਤ ਵੱਡੀ ਉੱਥੇ ਛੂਟ ਦਿੱਤੀ ਗਈ ਹੈ ਲੋਕਾਂ ਨੂੰ, ਪਰ ਦੂਸਰਾ ਉੱਥੇ ਖਾਮਿਆਜ਼ਾ ਵੀ ਭੁਗਤਣਾ ਪੈਂਦਾ ਅਮਰੀਕਾ ਦੇ ਵਿੱਚ ਲੋਕਾਂ ਨੂੰ ਕਿ ਬਹੁਤ ਛੇਤੀ ਜਿਹੜੇ ਕਿ ਪ੍ਰਭਾਵਿਤ ਹੋ ਜਾਂਦੇ ਅਪਰਾਧਾਂ ਨੂੰ ਲੈ ਕੇ, ਛੇਤੀ ਗਨ ਚਲਾ ਦਿੰਦੇ ਨੇ। ਪਰ ਇਸ ਸਭ ਦੇ ਵਿੱਚ ਕੈਲਗਰੀ ਦੀ ਗੱਲ ਕੀਤੀ ਜਾਵੇ ਜਾਂ ਵੈਨਕੂਵਰ ਦੀ ਗੱਲ ਕੀਤੀ ਜਾਵੇ, ਕਈ ਅਜਿਹੇ ਹੈਗੇ ਆ ਜਿੱਥੇ ਕਿ ਹੁਣ ਐਡਵਾਈਜ਼ਰੀ ਦੇ ਵਿੱਚ ਜ਼ਿਕਰ ਕੀਤਾ ਗਿਆ, ਤੁਸੀਂ ਇੱਥੇ ਜਾਂਦੇ ਹੋ ਤਾਂ ਆਪਣਾ ਖਿਆਲ ਰੱਖੋ। ਪਰ ਇਸ ਸਭ ਦੇ ਵਿੱਚ ਹੁਣ ਕੌਣ ਪਿਸਿਆ ਜਾਊ? ਆਮ ਨਾਗਰਿਕ, ਆਮ ਲੋਕ, ਭਾਵੇਂ ਸਟੂਡੈਂਟਸ ਦੀ ਗੱਲ ਕੀਤੀ ਜਾਵੇ, ਭਾਵੇਂ ਉੱਥੇ ਚੰਗੇ ਭਵਿੱਖ ਦੇ ਲਈ ਬਾਹਰ ਗਏ ਜਾਂ ਫਿਰ ਬਾਹਰੋਂ ਲੋਕ ਜਿਹੜੇ NRI ਹੋ ਗਏ ਨੇ, ਕੈਨੇਡੀਅਨ ਹੋ ਗਏ ਨੇ, ਉਹ ਵੱਡੇ ਪੱਧਰ ਤੇ ਪੈਸਾ ਭਾਰਤ ਦੇ ਵਿੱਚ, Punjab ਦੇ ਵਿੱਚ ਭੇਜਦੇ ਪਏ ਨੇ। ਗੱਲ Punjab ਦੀ ਨਹੀਂ, ਗੱਲ ਭਾਰਤ GDP ਦੀ ਗੱਲ ਹੈ। GDP growth ਤਾਂ ਹੀ ਹੋ ਜੇ Punjab ਦੇ ਵਿੱਚ, ਭਾਰਤ ਦੇ ਵਿੱਚ ਪੈਸਾ ਜਿਹੜਾ ਵਾ ਉਹਦੀ ਜਿਹੜੀ ਆਉਣਾ ਜਾਣਾ ਬਣਿਆ ਰਹੂਗਾ। ਤੇ ਜੇਕਰ ਬਾਹਰਲੇ ਮੁਲਕਾਂ ਤੋਂ ਐਡੇ ਵੱਡੇ ਪੱਧਰ ਤੇ ਪੈਸਾ ਆਉਂਦਾ ਵਾ ਟ੍ਰਾਂਜੈਕਸ਼ਨਾਂ ਦੇ ਰਾਹੀਂ, ਤਾਂ ਕਿਤੇ ਨਾ ਕਿਤੇ ਫਰਕ ਤਾਂ ਪੈਂਦਾ ਹੀ ਹੈ ਵਪਾਰ ਦੇ ਵਿੱਚ। ਜੇ ਅਸੀਂ ਗੱਲ ਕੀਤੀ ਜਾਵੇ, ਇਕਨੋਮਿਕਸ ਦੀ ਗੱਲ ਕੀਤੀ ਜਾਵੇ, ਫਰਕ ਤਾਂ ਪੈਂਦਾ ਹੈ, GDP ਦੇ ਵਿੱਚ ਗਰੋਥ ਹੁੰਦੀ ਹੈ। ਇਹ ਸਭ ਦੇ ਵਿੱਚ ਇਹ ਚੀਜ਼ਾਂ ਨੂੰ ਲੈ ਕੇ ਕਿਤੇ ਨਾ ਕਿਤੇ ਹੁਣ ਦੋਹਾਂ ਦੇਸ਼ਾਂ ਦੀ ਤਕਰਾਰ ਜਿਹੜੀ ਹੈ, ਲੋਕ ਅਰਦਾਸਾਂ ਹੀ ਕਰਦੇ ਪਏ ਨੇ ਕਿ ਵਧੇ ਨਾ।
ਤੇ ਨਰਿੰਦਰ ਜੀ, ਜਿਸ ਤਰੀਕੇ ਦੇ ਨਾਲ ਅਸੀਂ ਗੱਲ ਕਰਦੇ ਪਏ ਕਿ ਉੱਥੇ ਸਟੂਡੈਂਟ ਨੂੰ ਇਸ ਤਰ੍ਹਾਂ ਦੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਆਪਾਂ ਖਾਲਿਸਤਾਨੀ ਸਮਰਥਕ ਪੰਨੂ ਦੀ ਗੱਲ ਕਰ ਲਈਏ ਨਾ, ਉਹਨਾਂ ਨੇ ਜਿਹੜਾ ਕਿਹਾ ਕਿ ਮੈਂ ਗਲੋਬਲ ਲੈਵਲ ਤੇ ਕੈਂਪੇਨ ਚਲਾਉਂਗਾ ਡੈਥ ਟੂ ਇੰਡੀਆ ਦਾ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਇਸ ਤੋਂ ਬਾਅਦ ਜਿਹੜਾ ਮੁੱਦਾ ਹੋਰ ਜ਼ਿਆਦਾ ਭਖ ਗਿਆ ਵਾ, ਉਹ ਕਹਿ ਰਹੇ ਕਿ ਵੈਂਕੂਵਰ ਦੇ ਵਿੱਚ, ਓਟਾਵਾ ਦੇ ਵਿੱਚ ਅਸੀਂ ਅਭਿਆਨ ਚਲਾਵਾਂਗੇ, ਭਾਰਤ ਮੁਰਦਾਬਾਦ ਦੀ ਨਾਅਰੇਬਾਜ਼ੀ ਕੀਤੀ ਜਾਏਗੀ, ਤੇ ਇਸ ਦਾ ਜਿਹੜਾ ਪ੍ਰਭਾਵ ਹੈ, ਨਾਲੇ ਪ੍ਰਭਾਵ ਤਾਂ ਜਿਹੜਾ ਹੈਗਾ ਪਏਗਾ ਹੀ, ਪਰ ਜਸਟਿਨ ਟਰੂਡੋ ਇਹ ਵੀ ਕਹਿੰਦੇ ਨੇ ਕਿ ਇਸ ਮੁੱਦੇ ਨੂੰ ਲੈ ਕੇ ਨਿੱਜਰ ਦੀ ਜਿਹੜੀ ਹੱਤਿਆ ਦੀ ਗੱਲ ਕੀਤੀ ਹੈ ਵੀ ਭਾਰਤ ਦਾ ਦੱਸ ਰਹੇ ਨੇ ਉਹਦਾ ਸਹਿਯੋਗ ਹੋਊਗਾ, ਕਿਤੇ ਨਾ ਕਿਤੇ ਭਾਰਤ ਦੇ ਏਜੰਸੀਆਂ ਦਾ ਜਿਹੜਾ ਉਹ ਹੱਥ ਹੈ ਇਹਦੇ ਵਿੱਚ। ਪਰ ਅਸੀਂ ਇਸ ਮੁੱਦੇ ਤੇ ਗੱਲਬਾਤ ਕਰੀਏ, ਭਾਰਤ ਦੇ ਉੱਤੇ ਦਬਾਅ ਬਣਾਵਾਂਗੇ, ਤੇ ਦਬਾਅ ਵਾਲੀ ਜਿਹੜੀ ਗੱਲ ਕੀਤੀ ਹੈ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਭ ਤੋਂ ਵੱਡਾ ਬਿਆਨ ਇਹੀ ਹੈ ਕਿ ਜਿਹੜਾ ਇਸ ਵੇਲੇ ਬਹੁਤ ਵੱਡਾ ਪੂਰੀ ਦੁਨੀਆ ਦੇ ਵਿੱਚ ਖਲਬਲੀ ਮਚੀ ਹੋਈ ਹੈ, ਇਹ ਬਿਆਨ ਕਿ ਭਾਰਤੀ ਏਜੰਸੀਆਂ ਦਾ ਹੱਥ ਹੈ। ਦੇਸ਼ ਦੇ ਇਸ ਅਹੁਦੇ ਤੇ ਬੈਠੇ ਜਦੋਂ ਇਨਸਾਨ ਦੇ ਵੱਲੋਂ ਅਜਿਹਾ ਬਿਆਨ ਦਿੱਤਾ ਜਾਂਦਾ ਹੈ ਤਾਂ ਉਹ ਆਪਣੇ ਆਪ ਦੇ ਵਿੱਚ ਹਿਲਾਉਣ ਵਾਲਾ ਬਿਆਨ ਹੈ। ਸਿੱਧਾ ਸਿੱਧਾ ਦਾਅਵਾ ਠੋਕ ਦਿੱਤਾ ਹੈ ਕਿ ਇਸ ਦੇ ਵਿੱਚ ਭਾਰਤੀ ਏਜੰਸੀਆਂ ਦਾ ਹੱਥ ਹੈ। ਇਸ ਤੋਂ ਬਾਅਦ ਜਿਸ ਤਰ੍ਹਾਂ ਹੁਣ ਰੌਲੇ ਰੱਪੇ ਸ਼ੁਰੂ ਹੋ ਗਏ ਨੇ, ਐਡਵਾਈਜ਼ਰੀ ਦੀ ਗੱਲ ਕੀਤੀ ਜਾਵੇ ਜਾਂ ਹੁਣ ਭਾਰਤ ਦੇ ਵੱਲੋਂ ਜਿਸ ਤਰ੍ਹਾਂ ਸੇਵਾਵਾਂ ਬੰਦ ਕੀਤੀਆਂ ਗਈਆਂ ਨੇ, ਇਹ ਸਭ ਦੇ ਵਿੱਚ ਹੁਣ ਦੁਨੀਆ ਦੇ ਬਾਕੀ ਦੇਸ਼ ਵੀ ਉੱਭਰ ਆਏ ਨੇ। ਇਸ ਦੇ ਵਿੱਚ ਅਮਰੀਕਾ ਦੀ ਗੱਲ ਕੀਤੀ ਜਾਵੇ ਜਾਂ ਆਸਟ੍ਰੇਲੀਆ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਜਿਹੜੇ ਕਿ ਵਿਦੇਸ਼ ਮੰਤਰਾਲੇ ਦੇ ਮਤਲਬ ਮੰਤਰਾਲੇ ਦੇ ਮੰਤਰੀ ਨੇ ਜਾਂ ਹੋਰ ਵੱਡੇ ਅਧਿਕਾਰੀ ਹੈ, ਉਹਨਾਂ ਨੇ ਇਹ ਗੱਲ ਦਾ ਜ਼ਿਕਰ ਕੀਤਾ ਹੈ ਕਿ ਜੇਕਰ ਇਹ ਚੀਜ਼ ਹੋਈ ਹੈ ਤਾਂ ਭਾਰਤ ਇਸ ਦੇ ਵਿੱਚ ਆਪ ਸ਼ਮੂਲੀਅਤ ਕਰੇ ਤੇ ਇਸ ਦੇ ਵਿੱਚ ਜੋ ਉਹਨਾਂ ਦੇ ਵੱਲੋਂ ਹੁਣ ਕੋਈ ਕਾਰਵਾਈ ਦੇ ਵਿੱਚ ਦੇਖਿਆ ਜਾਊਗਾ ਕਿ ਕਿਸ ਤਰ੍ਹਾਂ ਕਤਲ ਹੁੰਦਾ ਹੈ ਜਾਂ ਕਿਸ ਤਰ੍ਹਾਂ ਹੱਤਿਆ ਹੋਈ ਹੈ, ਉਸ ਦੇ ਵਿੱਚ ਸਹਿਯੋਗ ਦੇਵੇ ਭਾਰਤ। ਤੇ ਦੂਸਰੇ ਪਾਸੇ ਕੁਝ ਦੇਸ਼ ਇਹ ਵੀ ਕਹਿੰਦੇ ਪਏ ਨੇ ਕਿ ਜਿਸ ਤਰ੍ਹਾਂ ਟਰੂਡੋ ਸਾਹਿਬ ਦੇ ਵੱਲੋਂ ਕਿਹਾ ਗਿਆ ਹੈ ਕਿ ਉਸ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕੀਤੀ ਗਈ ਹੈ। ਇਸ ਦੇ ਵਿੱਚ ਹੁਣ ਜਿਸ ਤਰ੍ਹਾਂ ਤੁਸੀਂ ਦੇਖ ਲਓ ਕਿ ਤੁਸੀਂ ਦੇਸ਼ਾਂ ਦੇ ਸਮਝੌਤੇ ਹੁੰਦੇ ਨੇ, G20 summit ਦੀ ਗੱਲ ਕੀਤੀ ਜਾਵੇ ਜਾਂ ਫਿਰ ਜੇਕਰ ਵਰਲਡ ਵਾਈਡ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਸੰਸਥਾਵਾਂ ਬਣੀਆਂ ਹੋਈਆਂ ਨੇ, ਉਸ ਸਭ ਦੇ ਵਿੱਚ ਆਪਾਂ ਸੰਸਥਾਵਾਂ ਦੇ ਵਿੱਚ ਦੇਸ਼ਾਂ ਦੀ ਆਪਸੀ ਜਿਹੜੀ ਹੁੰਦੀ ਹੈ ਨਾ ਗੱਠਜੋੜ ਬਣੇ ਹੁੰਦੇ ਨੇ। G20 ਦੇ ਗੱਠਜੋੜ ਬਣਿਆ ਜਿਹੜਾ G21 ਦੇ ਵਿੱਚ ਹੁਣ ਚੇਂਜ ਹੋ ਗਿਆ ਨਾ, ਇਸ ਦੇ ਨਾਲ ਹੀ ਹੋਰ ਵੀ ਗੱਠਜੋੜ ਬਣੇ ਹੁੰਦੇ ਨੇ। ਉਸ ਦੇ ਵਿੱਚ ਕੁਝ ਦੇਸ਼ ਜਿਹੜੇ ਆ ਭਾਰਤ ਦਾ ਸਮਰਥਨ ਕਰਦੇ ਨੇ, ਕੁਝ ਦੇਸ਼ ਵਾ ਉਹਨਾਂ ਦਾ ਸਮਰਥਨ ਕਰਦੇ ਹੋਣਗੇ, ਪਰ ਸਭ ਦੇ ਵਿੱਚ ਐਡਾ ਵੱਡਾ ਬਿਆਨ ਆਉਣਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਦੂਸਰੀ ਗੱਲ ਕੀਤੀ ਗੁਰਪਤਵੰਤ ਪੰਨੂ ਦੀ ਗੱਲ ਕੀਤੀ ਹੈ, ਜੋ ਉਹਨਾਂ ਦੇ ਵੱਲੋਂ ਹੁਣ ਡੈਥ ਇੰਡੀਆ ਦੀ ਗੱਲ ਕੀਤੀ ਹੈ, ਅਭਿਆਨ ਚਲਾਉਣ ਦੀ ਹੈ, ਤਾਂ ਲਗਾਤਾਰ ਗੁਰਪਤਵੰਤ ਪੰਨੂ ਦੇ ਵੱਲੋਂ ਅਜਿਹੇ ਕਈ ਅਭਿਆਨ ਚਲਾਉਣ ਦੀ ਕੋਸ਼ਿਸ਼ਾਂ ਕੀਤੀਆਂ ਗਈਆਂ। ਜਦੋਂ ਲੋਕ ਸਭਾ ਦੀ ਗੱਲ ਕੀਤੀ ਜਾਵੇ ਜਾਂ ਆਪਣੇ ਵਿਧਾਨ ਸਭਾ ਦੀ ਗੱਲ ਕੀਤੀ ਜਾਵੇ ਤਾਂ ਲੋਕ ਇਹੀ ਆਖਦੇ ਪਏ ਨੇ, ਤੁਸੀਂ ਅਜਿਹੀਆਂ ਬਿਆਨਬਾਜ਼ੀਆਂ ਤੋਂ ਗੁਰੇਜ਼ ਕਰੋ। ਜੇ ਤੁਸੀਂ ਡੈਮੋਕ੍ਰੇਸੀ ਦੇ ਹੱਕ ਦੇ ਨਾਲ ਤੁਸੀਂ ਇੰਡੀਆ ਦੇ ਵਿੱਚ ਆਓ, ਭਾਰਤ ਦੇ ਵਿੱਚ, Punjab ਦੇ ਵਿੱਚ ਆਓ, ਆਪ ਖੜੋ ਜਾਂ ਆਪਣੇ ਸਾਥੀਆਂ ਨੂੰ ਖੜਾਓ। ਖਾਲਿਸਤਾਨ ਮੁੱਦੇ ਨੂੰ ਲੈ ਕੇ ਕੀ VOTING ਪੈਂਦੀ ਹੈ, ਵੋਟਾਂ ਪੈਂਦੀਆਂ ਨੇ, ਤੁਸੀਂ ਉਸ ਹਿਸਾਬ ਦੇ ਨਾਲ ਇੱਕ ਲੋਕਤੰਤਰੀ ਹਿਸਾਬ ਦੇ ਨਾਲ ਤੇ ਦੂਸਰਾ ਅਮਨ ਸ਼ਾਂਤੀ ਜੇਕਰ ਤੁਸੀਂ ਬਹਾਲ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦਾ ਜੇਕਰ ਕੰਮ ਕਰੋਗੇ ਤਾਂ ਤੁਹਾਨੂੰ ਸਪਸ਼ਟ ਨਤੀਜੇ ਪ੍ਰਾਪਤ ਹੋ ਜਾਣਗੇ। ਪਰ ਦੂਸਰੇ ਪਾਸੇ ਜੇਕਰ ਕੈਨੇਡਾ ਦੀ ਗੱਲ ਕੀਤੀ ਜਾਵੇ ਤਾਂ ਖਾਲਿਸਤਾਨੀ ਲਹਿਰ ਦੇ ਵਿੱਚ ਹੁਣ ਜੋ ਸਭ ਤੋਂ ਵੱਡੀ ਰੌਲੇ ਵਾਲੀ ਗੱਲ ਕੀ ਹੈ, Punjab ਦੇ ਨਾਲ ਗੁਜਰਾਤ, ਇਹ ਦੋ ਅਜਿਹੇ ਸੂਬੇ ਸਨ ਜਿਹੜੇ ਕਿ ਵੱਡੇ ਪੱਧਰ ਤੇ ਬਾਹਰ ਜਾਂਦੇ ਪਏ ਸਨ, ਜਿਸ ਦੇ ਵਿੱਚ ਹੁਣ ਹਰਿਆਣਾ ਵੀ ਆ ਗਿਆ ਹੈ।
ਤੇ ਜੇਕਰ ਹਰਿਆਣਾ, Punjab ਤੇ ਗੁਜਰਾਤ ਦੇ ਨਾਲ ਨਾਲ ਹੋਰ ਲੋਕ ਵੀ ਬਾਹਰ ਗਏ ਨੇ, ਕਿ ਭਾਵੇਂ ਪੰਜਾਬੀਆਂ ਦੀ ਗੱਲ ਕੀਤੀ ਜਾਵੇ, ਕਿ ਸਾਰੇ ਖਾਲਿਸਤਾਨ ਪੱਖ ਦੇ ਨੇ? ਤੁਸੀਂ ਇਹ ਤਿੰਨ ਸਟੇਟਾਂ ਪਿੱਛੇ ਕਰ ਦਿਓ, ਇਕੱਲੇ Punjab ਦੀ ਗੱਲ ਕਰ ਲਓ, ਠੀਕ ਹੈ।
ਬਿਲਕੁਲ ਜੀ,
ਪੰਜਾਬੀ ਜਿਹੜੇ ਬਾਹਰ ਗਏ ਨੇ, ਇਕੱਲੇ ਖਾਲਿਸਤਾਨ ਦੇ ਪੱਖ ਦੇ ਸਾਰੇ ਹੋਣਗੇ? ਇਹ ਕੋਈ ਕਨਫਰਮੇਸ਼ਨ ਨਹੀਂ ਹੈ, ਨਾ ਹੀ ਇਹ ਬਣਦਾ ਵਾ।
ਜੀ ਬਿਲਕੁਲ ਜੀ,
ਪਰ ਦੂਸਰੇ ਪਾਸੇ ਜਿਹੜੇ ਹੱਕ ਦੇ ਵਿੱਚ ਨੇ, ਕੀ ਉਹ ਚਾਹੁੰਦੇ ਨੇ ਕਿ ਜਿਹੜੇ ਨਹੀਂ ਹੱਕ ਦੇ ਵਿੱਚ ਉਹਨਾਂ ਨੂੰ ਹੁਣ ਧੱਕਾ ਕੀਤਾ ਜਾਊਗਾ? ਇਸ ਕਰਕੇ ਕਿਤੇ ਨਾ ਕਿਤੇ ਜਿਹੜਾ ਮਾਈਂਡ ਸੈਟਅਪ ਬਣਿਆ ਹੋਇਆ ਹੈ ਬਾਹਰ ਦੇ ਮੁਲਕਾਂ ਦੇ ਵਿੱਚ ਖਾਲਿਸਤਾਨ ਪੱਖੀ ਲੋਕਾਂ ਦਾ, ਉਹ ਵੱਧਦਾ ਜਾ ਰਿਹਾ ਹੈ।
ਜੀ ਜੀ, ਵੱਧਦਾ ਜਾ
ਪਰ ਦੂਸਰੇ ਪਾਸੇ ਇਸ ਦਬਾਅ ਕਿਸ ਤੇ ਪੈ ਰਿਹਾ ਹੈ? ਜਿਹੜੇ Punjab ਦੇ ਵਿੱਚ ਸਟੂਡੈਂਟ ਬੈਠਾ, ਮਾਪੇ ਬੈਠੇ ਨੇ, ਮਾਪੇ ਇਹ ਫਿਕਰ ਕਰਦੇ ਪਏ ਨੇ ਕਿ Punjab ਦੇ ਵਿੱਚ ਜਿਸ ਤਰ੍ਹਾਂ ਨਸ਼ਾ ਵੱਧਦਾ ਪਿਆ ਹੈ, ਬੇਰੁਜ਼ਗਾਰੀ ਵੱਧਦੀ ਪਈ ਹੈ, ਅਸੀਂ ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ।
ਜੀ ਜੀ ਜੀ, ਭਵਿੱਖ ਬਣਾਉਣਾ, ਬਿਲਕੁਲ
ਪਰ ਦੂਸਰੇ ਪਾਸੇ ਜੇਕਰ ਡਿਪਲੋਮੇਸੀ ਹਿਸਾਬ ਨਾਲ ਗੱਲ ਕੀਤੀ ਜਾਵੇ ਜਾਂ ਲੋਕਤੰਤਰੀ ਹੱਕਾਂ ਦੀ ਗੱਲ ਕੀਤੀ ਜਾਵੇ, ਤਾਂ ਦਬਾਅ ਬੱਚਿਆਂ ਤੇ ਅੱਜ ਨਹੀਂ ਕੱਲ੍ਹ ਨੂੰ ਜ਼ਰੂਰ ਪਵੇਗਾ, ਜਦੋਂ ਕਿ ਪੰਜਾਬੀ ਬਾਹਰ ਜਾਊਗਾ ਤੇ ਉਹਨਾਂ ਲੋਕਾਂ ਦੇ ਵਿੱਚ ਰਹੂਗਾ। ਇਸ ਕਰਕੇ ਕਿਤੇ ਨਾ ਕਿਤੇ ਇਹ ਮੁੱਦਾ ਜਲਦੀ ਤੋਂ ਜਲਦੀ ਸੌਰਟ ਆਊਟ ਨਾ ਹੋਇਆ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਟਰੂਡੋ ਸਾਹਿਬ ਨੇ ਕਿਹਾ ਹੈ ਕਿ ਅਸੀਂ ਇਸ ਨੂੰ ਜਲਦੀ ਸ਼ਾਂਤੀ ਦੇ ਵਿੱਚ ਤੇ ਭਾਰਤ ਦੇ ਨਾਲ ਤਾਲਮੇਲ ਕਰਕੇ ਹੀ ਸੁਲਝਾਉਣ ਦੀ ਕੋਸ਼ਿਸ਼ ਕਰਾਂਗੇ।
ਜੀ ਜੀ ਕੋਸ਼ਿਸ਼ ਕਰਾਂਗੇ।
ਜੇਕਰ ਅਜਿਹਾ ਮੁੱਦਾ ਜਲਦੀ ਸੁਲਝ ਜਾਂਦਾ ਹੈ ਤਾਂ ਚੰਗੀ ਗੱਲ ਹੀ ਹੋਵੇਗੀ।
ਬਿਲਕੁਲ ਨਰਿੰਦਰ, ਜਿਸ ਤਰ੍ਹਾਂ ਤੁਸੀਂ ਸਟੂਡੈਂਟ ਦੀ ਗੱਲ ਕੀਤੀ ਹੈ ਕਿ ਜਿਹੜੇ ਵੀ ਸਟੂਡੈਂਟ, ਜਿਹੜੇ ਮਾਪੇ ਉਹਨਾਂ ਦਾ ਭਵਿੱਖ ਬਣਾਉਣ ਵਾਸਤੇ ਬਾਹਰ ਭੇਜਦੇ ਨੇ, ਜਿਸ ਤਰ੍ਹਾਂ ਭਾਰਤ ਸਰਕਾਰ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ, ਵੀਜ਼ੇ ਸਸਪੈਂਡ ਕੀਤੇ ਜਾ ਰਹੇ ਨੇ, ਤੇ ਜਿਹੜਾ ਸਟੂਡੈਂਟ ਉੱਥੇ ਰਹਿ ਰਿਹਾ, ਭਾਵੇਂ ਸਟੱਡੀ ਵੀਜ਼ਾ ਤੇ ਗਿਆ ਹੋਇਆ, ਸਟੱਡੀ ਬੇਸ ਤੇ ਗਿਆ, ਵਰਕ ਪਰਮਿਟ ਤੇ ਗਏ ਨੇ, ਜਾਂ ਫਿਰ ਹੋਰ ਵੀ ਕਈ ਕਾਰਨ ਨੇ, ਟੂਰਿਸਟ ਵੀਜ਼ਾ ਤੇ ਵੀ ਜਾਂਦੇ ਨੇ, ਉਹ ਵਾਪਸ ਕਿਸ ਤਰ੍ਹਾਂ ਆਉਣਗੇ?
ਹੂੰ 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 ਦੇਖੋ, ਇਸ ਤਰ੍ਹਾਂ ਹੈ ਕਿ ਤੁਸੀਂ ਗੱਲ ਕੀਤੀ ਕਿਸ ਮਾਮਲੇ ਤੇ ਵਾਪਸ ਆਉਣ ਦੀ, ਜਿਹੜਾ ਹੁਣ ਬੈਨ ਲੱਗਿਆ ਉਸ ਤੇ ਗੱਲ ਕਰਦੇ ਪਏ ਹੋ?
ਹਾਂਜੀ, ਜਿਹੜਾ ਹੁਣ ਬੈਨ ਲੱਗਿਆ ਤੇ ਉਹਨਾਂ ਨੂੰ ਉਹ ਕਿਸ ਤਰੀਕੇ ਨਾਲ ਵਾਪਸ ਆਉਣਗੇ?
ਹੂੰ
ਕਿਉਂਕਿ ਵੀਜ਼ੇ ਐਸਾ ਨਹੀਂ ਹੁੰਦਾ ਕਿ ਵੀ ਇੱਕ ਵਾਰ ਚਲੇਗਾ ਤਾਂ ਨਾਲ ਦੀ ਨਾਲ ਵਾਪਸ ਆ ਜਾਵੇ, ਵਕਤ ਲੱਗਦਾ ਹੈ।
ਹੂੰ ਠੀਕ ਹੈ। ਦੇਖੋ, ਇਸ ਤਰ੍ਹਾਂ ਹੈ ਕਿ ਜਿਹੜਾ ਅੱਜ ਤੋਂ ਬਾਅਦ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਜਾਂ ਉਹ ਇੱਕ ਰੋਕ ਲਗਾ ਦਿੱਤੀ ਗਈ ਹੈ 21 ਸਤੰਬਰ ਤੋਂ।
ਜੀ ਜੀ
21 ਸਤੰਬਰ ਤੋਂ 2 ਦਿਨ ਪਹਿਲਾਂ ਇਹ ਰੌਲਾ ਚੱਲਦਾ ਤੇ ਉਸ ਤੋਂ ਬਾਅਦ ਇਹ ਸਾਫ਼ ਹੋ ਜਾਂਦਾ ਹੈ ਕਿ ਨਿੱਜਰ ਦੇ ਮਾਮਲੇ ਨੂੰ ਲੈ ਕੇ ਹੀ ਸ਼ਾਇਦ ਇਹ ਚੀਜ਼ਾਂ ਭਾਰਤ ਦੇ ਵੱਲੋਂ ਇੱਕ ਕਦਮ ਚੁੱਕਿਆ ਗਿਆ ਹੈ ਕਿ ਜਿਹੜੇ ਕੈਨੇਡੀਅਨ ਪੀਆਰਸ ਨੇ ਉਹਨਾਂ ਦੀ ਜਿਹੜੀ ਆ ਵੀਜ਼ੇ ਲੱਗਣੇ ਬੰਦ ਹੋ ਗਏ ਨੇ।
ਜੀ ਜੀ
ਇਸ ਸਭ ਦੇ ਵਿੱਚ ਮੈਂ ਜਿਸ ਤਰ੍ਹਾਂ ਪਹਿਲਾਂ ਜ਼ਿਕਰ ਕੀਤਾ ਹੈ ਕਿ ਜਿਨ੍ਹਾਂ ਦੇ ਕੋਲ ਇੰਡੀਅਨ ਪਾਸਪੋਰਟ ਹੈ, ਹਜੇ ਪੀਆਰ ਨਹੀਂ ਹੋਏ, ਉਹ ਆਰਾਮ ਦੇ ਨਾਲ ਆ ਸਕਣਗੇ। ਪਰ ਹਾਲੇ ਤੱਕ ਸਪਸ਼ਟੀਕਰਨ ਕੁਝ ਵੀ ਨਹੀਂ ਹੋਇਆ, ਕਿਉਂਕਿ ਜਦ ਤੱਕ ਆਫੀਸ਼ੀਅਲ ਵੈਬਸਾਈਟ 'ਤੇ ਪੂਰੀ ਇਨਫੋਰਮੇਸ਼ਨ ਨਹੀਂ ਆ ਜਾਂਦੀ, ਕੋਈ ਸਪਸ਼ਟੀਕਰਨ ਨਹੀਂ ਹੈ।
ਜੀ
ਪਰ ਹਾਲੇ ਤੱਕ ਗੱਲ ਕੀਤੀ ਗਈ ਹੈ ਉਹਨਾਂ ਦੇ ਵੱਲੋਂ ਕੈਨੇਡੀਅਨਸ ਲੋਕਾਂ ਨੂੰ।
ਜੀ
ਕੈਨੇਡੀਅਨਸ ਲੋਕ ਆਪਣੇ ਆਪ ਦੇ ਵਿੱਚ ਜਿਹੜੇ ਕੈਨੇਡਾ ਦੇ ਪਾਸਪੋਰਟ ਧਾਰਕ ਹੈਗੇ ਨੇ, ਉਹਨਾਂ ਦੇ ਵਿੱਚ ਇੰਡੀਅਨ ਹੋਣ ਜਾਂ ਫਿਰ ਉਹ ਕੈਨੇਡੀਅਨ ਦੇ ਜਿਹੜੇ ਕੈਨੇਡਾ ਦੇ ਲੋਕ ਹੁੰਦੇ ਨੇ, ਜਿਹਨੂੰ ਆਪਾਂ ਗੋਰੇ ਕਹਿ ਦਿੰਦੇ ਹਾਂ, ਉਹ ਲੋਕ ਮੋਸਟਲੀ ਕਿਉਂ ਆਉਂਦੇ ਨੇ ਇਹਨਾਂ ਦਿਨਾਂ ਦੇ ਵਿੱਚ?
ਜੀ
ਗੱਲ ਕੀਤੀ ਜਾਵੇ, ਕੈਨੇਡਾ ਦੇ ਵਿੱਚ ਬਹੁਤ ਬਰਫ਼ ਪੈ ਜਾਂਦੀ ਆ, ਤਾਂ ਉਹ ਇਹਨਾਂ ਦਿਨਾਂ ਦੇ ਵਿੱਚ ਕੋਸ਼ਿਸ਼ ਕਰਦੇ ਕਿ ਭਾਰਤ ਦੇ ਵਿੱਚ ਆ ਕੇ ਉਹ ਇੱਥੇ ਟਾਈਮ ਸਪੈਂਡ ਕਰ ਲੈਣ ਜਾਂ ਟੂਰਿਜ਼ਮ ਬੇਸ 'ਤੇ ਆਉਣ।
ਬਿਲਕੁਲ,
ਦੂਸਰੇ ਪਾਸੇ ਕਈ ਲੋਕ ਬਿਜ਼ਨਸ ਕਰਨ ਵੀ ਆ ਜਾਂਦੇ ਨੇ।
ਬਿਜ਼ਨਸ ਕਰਨ ਵੀ ਆਉਂਦੇ ਨੇ।
ਇਸ ਕਰਕੇ ਕਿਤੇ ਨਾ ਕਿਤੇ ਉਹਨਾਂ ਨੂੰ ਬਹੁਤ ਵੱਡਾ ਝਟਕਾ ਵਾ। ਦੂਸਰੇ ਪਾਸੇ ਜਿਹੜੇ ਇੰਡੀਅਨਸ ਮਾਪਿਆਂ ਦੀ ਗੱਲ ਕੀਤੀ ਜਾਵੇ, ਜਿਹੜੇ ਬੱਚੇ ਉੱਥੇ ਚਲੇ ਜਾਂਦੇ ਨੇ, ਸਟੂਡੈਂਟਸ ਵਿਆਹ ਕਰਵਾ ਲੈਂਦੇ ਨੇ ਬਾਹਰ ਜਾ ਕੇ ਜਾਂ ਸਟੱਡੀ ਕਰਦੇ ਹੁੰਦੇ ਨੇ, ਬੱਚਾ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਮਾਪੇ ਚਲੇ ਜਾਂਦੇ ਨੇ, ਜਾਂ ਕਿਸੇ ਮਾਪੇ ਨੂੰ ਇਸ ਮੰਤਵ ਦੇ ਲਈ ਉੱਥੇ ਬੁਲਾਉਂਦੇ ਨੇ ਕਿ ਸਾਡੀ ਟੇਕ ਕੇਅਰ ਕਰ ਲਵੋ, ਜਾਂ ਕੋਈ ਉੱਥੇ ਪ੍ਰੋਗਰਾਮ ਰੱਖ ਲੈਂਦੇ ਡਿਗਰੀ ਨੂੰ ਲੈ ਕੇ, ਮਾਪੇ ਚਲੇ ਜਾਂਦੇ ਨੇ, ਵੀਜ਼ਾ ਲੱਗ ਜਾਂਦਾ, ਮਾਪੇ ਰਹਿਣ ਲੱਗ ਜਾਂਦੇ ਨੇ।
ਜੀ ਬਿਲਕੁਲ।
ਉਹਨਾਂ ਮਾਪੇ ਸਿਰਫ ਰਹਿੰਦੇ ਨੇ, ਉਹਨਾਂ ਕੋਲ ਪਾਸਪੋਰਟ ਹਜੇ ਕੈਨੇਡੀਅਨ PR ਨਹੀਂ ਹੋਏ ਤਾਂ ਉਹ ਬੜੇ ਆਰਾਮ ਦੇ ਨਾਲ ਹਜੇ ਆ ਸਕਣਗੇ।
ਨਹੀਂ ਹੁੰਦੇ।
ਇਸ ਕਰਕੇ ਬਹੁਤਾ ਮਤਲਬ ਉਹਨਾਂ ਵੱਡੇ ਪੱਧਰ ਤੇ ਲੋਕ ਅਜਿਹੇ ਨੇ, ਉਹਨਾਂ ਨੂੰ ਬਹੁਤਾ ਘਬਰਾਉਣ ਦੀ ਲੋੜ ਨਹੀਂ ਹੈ।
ਕਹਿ ਸਕਦੇ ਕਿ ਹਾਂਜੀ, ਉਹ ਕੈਨੇਡਾ ਦੇ ਵਿੱਚ ਜਿਹੜੇ ਵੀ ਹਿੰਦੂ ਰਹਿ ਰਹੇ ਨੇ, ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ, ਪੈਨਿਕ ਹੋਣ ਦੀ ਲੋੜ ਨਹੀਂ ਪੈਣੀ ਆ।
ਹੂੰ
ਇੰਡੀਅਨ ਪਾਸਪੋਰਟ ਹੋਣ ਦੇ ਨਾਤੇ ਉਹ ਜਦੋਂ ਮਰਜ਼ੀ ਵਾਪਸ ਈਜ਼ੀਲੀ ਆ ਸਕਦੇ ਨੇ।
ਜੀ ਜੀ ਜੀ
ਤੇ ਨਰਿੰਦਰ ਜੀ, ਇਸ ਦੇ ਨਾਲ ਹੀ ਹੁਣ ਅਸੀਂ ਗੱਲ ਕਰ ਲੈਂਦੇ ਹਾਂ ਕਿ ਸੰਸਦ ਦੇ ਵਿੱਚ ਇੱਕ ਭਖਦਾ ਮੁੱਦਾ ਚੱਲ ਰਿਹਾ ਹੈ ਮਹਿਲਾ ਆਰਕਸ਼ਣ ਨੂੰ ਲੈ ਕੇ, ਹੈ ਨਾ?
ਜੀ
ਮਹਿਲਾ ਆਰਕਸ਼ਣ ਬਿੱਲ ਜਿਹੜਾ ਹੈਗਾ, ਕਈ ਲੋਕੀ, ਕਈ ਪਾਰਟੀਆਂ ਉਹਦਾ ਸਮਰਥਨ ਕਰ ਰਹੀਆਂ ਨੇ ਤੇ ਕਈ ਵਿਰੋਧ ਵੀ ਕਰ ਰਹੇ ਨੇ, ਕਿਉਂਕਿ ਕਾਫੀ ਸਮੇਂ ਤੋਂ ਇਹ ਲਟਕਦਾ ਆ ਰਿਹਾ ਸੀਗਾ।
ਹੂੰ ਜੀ ਹੂੰ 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 ਹੂੰ
ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਜੋ ਬਿੱਲ ਲੋਕ ਸਭਾ ਦੇ ਪਾਸ ਹੋ ਗਿਆ, ਪਰ ਇੰਪਲੀਮੈਂਟੇਸ਼ਨ ਜਦੋਂ ਹੋਏਗਾ, ਕਦੋਂ ਤੱਕ ਹੋਏਗਾ, ਕੀ ਕੁਝ ਇਹਦਾ ਬੈਨੀਫਿਟ ਹੋਏਗਾ?
ਜੇਕਰ ਮੈਂ ਆਪਣੇ ਬਿਹਾਫ ਤੇ ਗੱਲ ਕਰਾਂ ਤਾਂ ਸਭ ਤੋਂ ਵੱਡੀ ਗੱਲ ਜਿਹੜੀ ਹੁਣ ਕਿ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਉਹ ਇਹੀ ਹੈ ਕਿ ਇਲੈਕਸ਼ਨਾਂ ਦਾ ਦੌਰ ਆ ਗਿਆ।
ਜੀ
ਇਲੈਕਸ਼ਨਾਂ ਦੇ ਦੌਰ ਦੇ ਵਿੱਚ ਅਜਿਹਾ ਮੁੱਦਾ ਆਪਣੇ ਆਪ ਦੇ ਵਿੱਚ ਇੱਕ ਵੱਡਾ ਮੁੱਦਾ ਬਣ ਗਿਆ। ਕਿਉਂ? ਕਿਉਂਕਿ ਮਹਿਲਾ ਆਰਕਸ਼ਣ ਦੀ ਗੱਲ ਕੀਤੀ ਗਈ ਹੈ, 33% ਮਹਿਲਾਵਾਂ ਦਾ ਸੰਸਦ ਦੇ ਵਿੱਚ ਰਾਖਵਾਂਕਰਨ ਦੀ ਗੱਲ ਕੀਤੀ ਗਈ ਹੈ।
ਜੀ
ਜੇਕਰ ਦੇਸ਼ ਦੀ ਆਬਾਦੀ ਦੀ ਗੱਲ ਕੀਤੀ ਜਾਵੇ ਤਾਂ ਤਕਰੀਬਨ ਮਿਲਾ ਕੇ ਚੱਲੋ ਕਿ 48% ਮਹਿਲਾਵਾਂ ਨੇ।
ਬਿਲਕੁਲ। ਜੀ
ਜੇਕਰ ਐਡੇ ਵੱਡੇ ਪੱਧਰ ਤੇ ਸੰਸਦ ਦੇ ਵਿੱਚ ਮਹਿਲਾਵਾਂ ਆ ਕੇ ਬੈਠਦੀਆਂ ਨੇ ਤਾਂ ਬਹੁਤ ਵੱਡਾ ਸਸ਼ਕਤੀਕਰਨ, ਰਾਖਵਾਂਕਰਨ ਮਾਧਿਅਮ ਮਹਿਲਾ ਸ਼ਕਤੀ ਦਾ ਉੱਭਰਨਾ ਕਹਿ ਸਕਦੇ ਨੇ।
ਬਿਲਕੁਲ।
ਪਰ ਦੂਸਰੇ ਪਾਸੇ ਐਂਟੀ ਪਾਰਟੀਜ਼ ਦੀ ਗੱਲ ਕੀਤੀ ਜਾਵੇ, ਸਭ ਤੋਂ ਵੱਡਾ ਸਵਾਲ ਇਹੀ ਕਿ ਇਹ ਟਾਈਮਿੰਗ, ਇਸ ਟਾਈਮਿੰਗ ਦੇ ਵਿੱਚ ਉਸ ਤੋਂ ਵੱਡਾ ਸਵਾਲ ਇਹ ਬਣਦਾ ਪਿਆ ਹੈ ਕਿ ਕੀ ਤੁਸੀਂ ਜਨਗਣਨਾ ਤੇ ਨਾਲ ਦੀ ਨਾਲ ਹੀ ਹੱਦਬੰਦੀ ਦੀ ਜਿਹੜੀ ਗੱਲ ਕੀਤੀ ਆ, ਇਸ ਨੂੰ ਲੈ ਕੇ ਕਿ ਤੁਸੀਂ ਕਿਸ ਆਧਾਰ ਤੇ ਜਨਗਣਨਾ ਕਰਨੀ ਆ, ਮਰਦਮਸ਼ੁਮਾਰੀ ਕਰਨੀ ਆ, ਹੱਦਬੰਦੀ ਕਰਨੀ, ਉਸ ਦਾ ਕੋਈ ਟਾਈਮ ਪੀਰੀਅਡ ਰੱਖਿਆ।
ਜੀ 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 ਜੀ
ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਜੋ ਜਵਾਬ ਆਇਆ ਹੈ ਕਿ ਅਸੀਂ ਇਲੈਕਸ਼ਨਾਂ ਤੋਂ ਬਾਅਦ ਨਾਲ ਦੀ ਨਾਲ ਹੀ ਹੱਦਬੰਦੀ ਤੇ ਮਰਦਮਸ਼ੁਮਾਰੀ, ਜਨਗਣਨਾ ਸ਼ੁਰੂ ਕਰ ਦਿੱਤੀ ਜਾਵੇਗੀ।
ਜੀ ਜੀ
ਇਸ ਸਭ ਦੇ ਵਿੱਚ ਹੁਣ ਕੁਝ ਜਿਹੜੇ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੇ, ਉਹਨਾਂ ਦੇ ਵੱਲੋਂ ਇਹ ਆਪਣੀ ਸਰਕਾਰ, ਪੁਰਾਣੀ ਸਰਕਾਰ ਉਹਨਾਂ ਨਾਲ ਰਹੇ ਆ, ਹੁਣ ਭਾਵੇਂ ਨਹੀਂ ਹੈ, ਪਰ ਇਸ 2024 ਦਾ ਜੋ ਗਠਬੰਧਨ ਇੱਕ ਪਾਸੇ INDIA India ਦਾ ਗੱਠਜੋੜ ਬਣਿਆ, ਦੂਸਰੇ ਪਾਸੇ ਹਾਲੇ ਤੱਕ ਅਕਾਲੀ ਦਲ ਦੀ ਸਥਿਤੀ Punjab ਨੂੰ ਲੈ ਕੇ ਸਪਸ਼ਟ ਨਹੀਂ ਹੈ ਕਿ ਉਹ ਕਿਸ ਦੇ ਵੱਲ ਜਾਣਗੇ।
ਜੀ ਬਿਲਕੁਲ। ਜੀ ਜੀ ਜੀ
ਪਰ ਉਹਨਾਂ ਨੇ ਸਵਾਲ ਇਹ ਚੁੱਕਿਆ ਕਿ ਇਸ ਤੋਂ ਪਹਿਲਾਂ ਜਿਸ ਤਰ੍ਹਾਂ ਐਡਾ ਵੱਡਾ ਤੁਸੀਂ ਕਾਨੂੰਨ ਦੀ ਗੱਲ ਕੀਤੀ ਹੈ, ਤੁਸੀਂ ਪਹਿਲਾਂ ਕੋਈ ਏਜੰਡਾ ਸਾਨੂੰ ਦਿੱਤਾ ਹੀ ਨਹੀਂ।
ਜੀ ਜੀ
ਸੰਸਦ ਆਉਣ ਤੋਂ ਪਹਿਲਾਂ ਕੋਈ ਏਜੰਡਾ ਦਿੱਤਾ ਜਾਂਦਾ ਕਿ ਇਸ ਏਜੰਡੇ 'ਤੇ ਗੱਲਬਾਤ ਹੋਣੀ ਹੈ, ਜਾਂ ਕੋਈ ਟਾਈਮ ਪੀਰੀਅਡ, ਜਿਹੜੀ ਮੀਟਿੰਗਸ ਹੁੰਦੀਆਂ ਨੇ ਪਹਿਲਾਂ ਉਸ ਦੇ ਵਿੱਚ ਗੱਲ ਨਹੀਂ ਕੀਤੀ ਗਈ।
ਬਿਲਕੁਲ।
ਇਸ ਕਰਕੇ ਕਿਤੇ ਨਾ ਕਿਤੇ ਉਹਨਾਂ ਦੇ ਵੱਲੋਂ ਵੀ ਸਵਾਲ ਚੁੱਕਿਆ ਗਿਆ ਹੈ ਕਿ ਤੁਸੀਂ ਕਦੋਂ ਹੱਦਬੰਦੀ ਤੇ ਜਨਗਣਨਾ ਹੁਣੇ ਕਰਵਾ ਲਵੋ, ਹੁਣੇ ਇਲੈਕਸ਼ਨਾਂ ਦੇ ਵਿੱਚ ਇੰਪਲੀਮੈਂਟੇਸ਼ਨ ਕਰਾ ਲਓ।
ਜੀ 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 ਬਿਲਕੁਲ, ਕਿਉਂਕਿ ਜੇ ਨਾਲ ਦੀ ਨਾਲ ਨਹੀਂ ਹੁੰਦਾ ਤਾਂ ਕਿਤੇ ਨਾ ਕਿਤੇ ਜਾ ਕੇ ਸ਼ਾਇਦ ਇਹ ਜਿਹੜਾ ਹੁਣ ਕਾਨੂੰਨ ਪਾਸ ਹੋਇਆ, ਇਹ ਫਿਰ ਸ਼ਾਇਦ ਲਟਕ ਜਾਏਗਾ।
ਕੁਝ ਲੋਕ ਇਹ ਵੀ ਕਹਿੰਦੇ ਪਏ ਨੇ। ਹੋ ਸਕਦਾ ਹੈ, ਕਿਉਂਕਿ ਦੇਖੋ ਗੱਲ ਕੀਤੀ ਜਾਵੇ, ਜੇ ਕਾਨੂੰਨ ਦੀ ਗੱਲ ਕੀਤੀ ਜਾਵੇ ਤਾਂ ਸਰਕਾਰ ਦੇ ਵੱਲੋਂ ਇਹ ਦਾਅਵਾ ਰੱਖਿਆ ਗਿਆ ਕਿ ਮੋਦੀ ਸਰਕਾਰ ਦੇ ਵੱਲੋਂ ਇਹ ਕਾਨੂੰਨ ਨੂੰ ਜਿਹੜਾ ਆਮ ਜਨ ਸ਼ਕਤੀ, ਨਾਰੀ ਸ਼ਕਤੀ ਹੈ, ਉਹਨਾਂ ਦੇ ਹੱਕ ਦੇ ਵਿੱਚ ਲਿਆਂਦਾ ਗਿਆ।
ਜੀ ਬਿਲਕੁਲ।
ਪਰ ਜੇਕਰ ਗੱਲ ਕੀਤੀ ਜਾਵੇ 12 ਸਤੰਬਰ 1996 ਦੀ, ਤਾਂ HD ਦੇਵੀਗੌੜਾ ਦੇ ਵੱਲੋਂ ਵੀ ਇਸ ਨੂੰ ਲੈ ਕੇ ਕਾਨੂੰਨ ਲਿਆਂਦਾ ਗਿਆ ਸੀ।
ਜੀ ਜੀ ਲੈ ਕੇ ਲਿਆਂਦਾ ਗਿਆ ਸੀ, ਬਿਲਕੁਲ
ਇਸ ਕਰਕੇ ਕਿਤੇ ਨਾ ਕਿਤੇ ਸੋਨੀਆ ਗਾਂਧੀ ਸਰਕਾਰ ਦੇ ਵਿੱਚ ਸੋਨੀਆ ਗਾਂਧੀ ਦੇ ਵੱਲੋਂ ਕਿਹਾ ਗਿਆ ਕਿ ਸਾਡਾ ਹੀ ਜਿਹੜਾ ਸੀਗਾ ਲਿਆਂਦਾ ਗਿਆ ਸੀ ਕਾਨੂੰਨ, ਜਿਹੜਾ ਕਿ ਹਾਲੇ ਤੱਕ ਮਤਲਬ 2-3 ਦਸ਼ਕ ਹੋ ਗਏ ਨੇ ਕਿ ਹਾਲੇ ਤੱਕ ਇਹ ਪਾਸ ਨਹੀਂ ਹੋਇਆ।
ਜੀ। ਇਹ ਰਾਜੀਵ ਗਾਂਧੀ ਵੱਲੋਂ ਲਿਆਂਦਾ ਗਿਆ ਸੀ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਜੀ।
ਪਰ ਦੂਸਰੇ ਪਾਸੇ ਹੁਣ ਭਾਜਪਾ ਇਸ ਦੇ ਵਿੱਚ ਆਪਣਾ ਪੱਖ ਇਹ ਰੱਖਦੀ ਪਈ ਹੈ ਕਿ ਅਸੀਂ ਇਸ ਨੂੰ ਪਾਸ ਕਰਵਾਇਆ ਕਿਉਂਕਿ ਬਹੁਮਤ ਵਾ।
ਜੀ ਬਿਲਕੁਲ।
ਜੇਕਰ ਗੱਲ ਕੀਤੀ ਜਾਵੇ 454 ਹੱਕ ਦੇ ਵਿੱਚ ਗਏ ਨੇ, ਦੋ ਜਿਹੜੇ ਨੇ ਓਵੈਸੀ ਪਾਰਟੀ ਦੇ ਦੋ ਬੰਦੇ ਨੇ ਉਹ ਮਤਲਬ ਹੱਕ ਦੇ ਵਿੱਚ ਨਹੀਂ ਗਏ ਇਸ ਕਰਕੇ।
ਜੀ ਬਿਲਕੁਲ।
ਪਰ ਹੁਣ ਲੋਕ ਸਭਾ ਦੇ ਵਿੱਚ ਪਾਸ ਹੋ ਗਿਆ, ਹੁਣ ਰਾਜ ਸਭਾ ਦੇ ਵਿੱਚ ਜਾਊਗਾ। ਰਾਜ ਸਭਾ ਦੇ ਵਿੱਚ ਹੁਣ ਓਵੈਸੀ ਪਾਰਟੀ ਦੇ ਬੰਦੇ ਨਹੀਂ ਹੈਗੇ, ਇਸ ਕਰਕੇ ਇਹ ਮੰਨਿਆ ਜਾ ਰਿਹਾ ਹੈ ਕਿ ਫੁੱਲ ਫਲੈਜ ਜਿਹੜਾ ਬਹੁਮਤ ਵਾ ਰਾਜ ਸਭਾ ਦੇ ਵਿੱਚ ਮਿਲ ਜਾਊਗਾ 100%। ਉਸ ਤੋਂ ਬਾਅਦ ਰਾਸ਼ਟਰਪਤੀ ਜੀ ਕੋਲ ਜਾਊਗਾ ਤੇ ਉਸ ਤੋਂ ਬਾਅਦ ਇਹ ਕਾਨੂੰਨ ਪਾਸ ਹੋ ਜਾਊਗਾ।
ਜੀ
ਜੇਕਰ ਪਾਸ ਹੁੰਦਾ ਹੈ ਤਾਂ ਸਭ ਤੋਂ ਵੱਡੀ ਗੱਲ ਇਹੀ ਹੋਊਗੀ ਕਿ ਇਲੈਕਸ਼ਨਾਂ ਤੋਂ ਪਹਿਲਾਂ ਇਸ ਦਾ ਕਿਸ ਨੂੰ ਫਾਇਦਾ ਹੋਊਗਾ, ਕਿਉਂਕਿ ਜੇ ਨਾਰੀ ਸ਼ਕਤੀ ਦੀ ਗੱਲ ਕੀਤੀ ਜਾਵੇ ਤਾਂ ਆਪਣੇ ਆਪ ਦੇ ਵਿੱਚ ਬਹੁਤ ਚੰਗਾ ਕੰਮ ਹੋਵੇਗਾ, ਕਿਉਂਕਿ ਵੱਡੇ ਪੱਧਰ ਤੇ 33% ਨਾਰੀ ਸ਼ਕਤੀ ਨੂੰ ਰਾਖਵਾਂਕਰਨ ਮਿਲੂਗਾ SC, ST, OBC ਨੂੰ ਲੈ ਕੇ।
ਬਿਲਕੁਲ। ਜੀ ਜੀ
ਤਾਂ ਇਸ ਦੇ ਨਾਲ ਦੀ ਨਾਲ ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਇੱਕ ਹੌਸਲਾ ਮਿਲੂਗਾ ਜਿਹੜੇ ਕਿ ਘਰੇ ਬੈਠ ਜਾਂਦੇ ਨੇ, ਜਿਨ੍ਹਾਂ ਦੇ ਆਪਣੇ ਘਰ ਵਾਲੇ ਭਾਵੇਂ ਕਿ ਉਹ Politics ਦੇ ਵਿੱਚ ਗਰਮ ਹੁੰਦੇ ਨੇ, ਪਰ ਨਾਰੀ ਸ਼ਕਤੀ ਨੂੰ ਉਹਨਾਂ ਮਤਲਬ ਉੱਭਰਨ ਦਾ ਮੌਕਾ ਨਹੀਂ ਮਿਲਦਾ ਜੀ।
ਜੀ ਜੀ ਉੱਭਰਨ ਦਾ ਮੌਕਾ ਨਹੀਂ ਮਿਲਦਾ। ਇਸ ਦੇ ਵਿੱਚ ਇੱਕ ਮੁਸਲਿਮ ਮਹਿਲਾਵਾਂ ਨੂੰ ਲੈ ਕੇ ਵੀ ਗੱਲ ਕੀਤੀ ਗਈ ਸੀ ਕਿ ਉਹਨਾਂ ਦੇ ਧਰਮ ਜਾਤ ਦੇ ਨਾਲ ਤਾਂ ਨਹੀਂ ਉਸ ਨੂੰ ਜੋੜ ਕੇ ਦੇਖਿਆ ਜਾਵੇਗਾ।
ਦੇਖੋ, ਇਸ ਤਰ੍ਹਾਂ ਹੈ ਕਿ ਇਹ ਸਵਾਲ ਚੁੱਕਿਆ ਗਿਆ ਸੀ ਪਹਿਲਾਂ, ਕਹਿੰਦੇ SC, ST ਤੇ ਨਾਲ ਦੀ ਨਾਲ OBC ਦੀ ਗੱਲ ਕੀਤੀ ਜਾਵੇ।
ਜੀ OBC
ਉਸ ਤੋਂ ਬਾਅਦ ਭਾਜਪਾ ਦਾ ਜੋ ਜਵਾਬੀ ਹਮਲਾ ਇਹ ਆਇਆ ਕਿ ਅਸੀਂ ਪ੍ਰਧਾਨ ਮੰਤਰੀ ਦਿੱਤਾ OBC।
ਬਿਲਕੁਲ।
ਦੂਸਰੇ ਪਾਸੇ ਤੁਸੀਂ ਮੁਸਲਿਮ ਦੀ ਗੱਲ ਕੀਤੀ ਹੈ ਤਾਂ ਰਾਖਵੇਂਕਰਨ ਦੇ ਵਿੱਚ ਇਹੀ ਸਵਾਲ ਚੁੱਕਿਆ ਜਾ ਰਿਹਾ ਕਿ ਜਦੋਂ ਤੁਸੀਂ ਜਨਗਣਨਾ ਕਰਨੀ ਹੈ, ਹੱਦਬੰਦੀ ਕਰਨੀ ਹੈ, ਜਾਂ ਇਹ ਚਾਰੇ ਜਿਹੜੀਆਂ ਕੈਟੇਗਰੀਜ਼ ਹੈਗੀਆਂ ਵਾ ਜਿਹੜੇ ਸਾਡੇ ਸਮਾਜ ਦੇ ਵਿੱਚ ਬਣੀਆਂ ਹੋਈਆਂ ਨੇ ਸਮਾਜਿਕ ਪੱਧਰ ਤੇ, ਉਹਨਾਂ ਨੂੰ ਲੈ ਕੇ ਤੁਸੀਂ ਕਿਸ ਪੱਧਰ ਤੇ ਕੰਮ ਕਰੋਗੇ?
ਜੀ ਹਾਂਜੀ ਬਿਲਕੁਲ ਬਿਲਕੁਲ।
ਇੱਕ ਤਿਹਾਈ ਪੱਧਰ ਤੇ ਕੰਮ ਕਰੋਗੇ SC, ST, OBC ਨੂੰ ਲੈ ਕੇ, ਮੁਸਲਿਮ ਵਰਗ ਨੂੰ ਲੈ ਕੇ, ਕਿ ਜਿਸ ਤਰ੍ਹਾਂ ਤੁਸੀਂ 33% ਰਾਖਵਾਂਕਰਨ ਦੀ ਗੱਲ ਕੀਤੀ ਗਈ ਹੈ ਉਸ ਨੂੰ ਕਿਸ ਤਰ੍ਹਾਂ ਸੌਰਟ ਆਊਟ ਕਰਾਂਗੇ?
ਜੀ
ਤਾਂ ਇਸ ਦੇ ਵਿੱਚ ਇਹ ਸਵਾਲ ਬੜਾ 605 ਦਾ ਬਣਿਆ ਹੋਇਆ, ਕਿਉਂਕਿ ਇਲੈਕਸ਼ਨਸ ਤੋਂ ਬਾਅਦ ਕਦੋਂ ਸ਼ੁਰੂਆਤ ਹੁੰਦੀ ਹੈ ਇਸ ਦੀ, ਇਹ ਇੱਕ ਵੱਡਾ ਸਵਾਲ ਬਣਿਆ ਹੋਇਆ ਹੈ।
ਜੀ
ਪਰ ਦੂਸਰੇ ਪਾਸੇ ਗੱਲ ਕੀਤੀ ਜਾਵੇ, ਇਸ ਸਭ ਦੇ ਵਿੱਚ ਬਹੁਮਤ ਮਿਲ ਗਿਆ, ਲੋਕ ਸਭਾ ਦੇ ਵਿੱਚ ਮਿਲ ਗਿਆ ਤੇ ਹੁਣ ਰਾਜ ਸਭਾ ਦੇ ਵਿੱਚ ਓਬਵੀਅਸ ਆ ਕਿ ਪਾਸ ਜਲਦੀ ਹੋ ਜਾਵੇਗਾ।
ਜੀ
ਪਰ ਹੁਣ ਇਸ ਸਭ ਦੇ ਵਿੱਚ ਜਿਹੜਾ ਇਹ ਇਜਲਾਸ ਰੱਖਿਆ ਗਿਆ ਸੀ, ਇਸ ਦੇ ਵਿੱਚ ਗੱਲ ਕੀਤੀ ਗਈ ਸੀ ਕਿ ਵਨ ਨੇਸ਼ਨ ਵਨ ਵੋਟ ਦੀ ਗੱਲ ਕੀਤੀ ਗਈ ਸੀ ਤੇ ਨਾਲ ਦੀ ਨਾਲ ਭਾਰਤ ਦਾ ਨਾਮ ਜਿਹੜਾ ਵਾ ਉਹ ਚੇਂਜ ਦੀ ਗੱਲ ਕੀਤੀ ਗਈ ਸੀ।
ਜੀ ਬਿਲਕੁਲ।
ਹਜੇ ਉਹ ਮੁੱਦਾ ਨਹੀਂ ਆਇਆ, ਇਸ ਕਰਕੇ ਇਹ ਮੁੱਦਾ ਬਣਾਇਆ ਗਿਆ ਤੇ ਇਹ ਮੁੱਦਾ ਆਪਣੇ ਆਪ ਦੇ ਵਿੱਚ ਬੀਜੇਪੀ ਦੇ ਹੱਕ ਦੇ ਵਿੱਚ ਜਾਊਗਾ।
ਨਹੀਂ ਹੈ। ਜੀ
ਪਰ ਦੂਸਰੇ ਪਾਸੇ ਵਿਰੋਧੀ ਪਾਰਟੀਆਂ ਨੂੰ ਸਾਈਨ ਕਰਨੇ ਪਏ ਜਾਂ ਹੱਕ ਦੇ ਵਿੱਚ ਆਵਾਜ਼ ਉਠਾਉਣੀ ਪਈ, ਕਿਉਂਕਿ ਇਹ ਨਾਰੀ ਸ਼ਕਤੀ ਦੀ ਗੱਲ ਹੈ, ਇਸ ਕਰਕੇ ਬੀਜੇਪੀ ਦੇ ਨੰਬਰ ਵੱਧਦੇ ਹੀ ਪਏ ਨੇ ਇਸ ਮੌਕੇ।
ਜੀ ਜੀ ਜੀ।
ਜੀ ਜੀ ਹੂੰ
ਆਰਕਸ਼ਣ ਬਿੱਲ ਦੀ ਗੱਲ ਕਰਦੇ ਪਏ ਆ, ਪਰ ਇਸ ਦੇ ਵਿੱਚ ਇੱਕ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਬਿਆਨ ਵੀ ਵਾਇਰਲ ਹੋ ਰਿਹਾ ਕਿ ਉਹ ਕਹਿ ਰਹੇ ਨੇ ਕਿ ਹੁਣ ਮਹਿਲਾਵਾਂ ਨੂੰ ਹੀ ਮਹਿਲਾਵਾਂ ਦੀ ਸੁਰੱਖਿਆ ਕਰਨੀ ਪੈਣੀ ਹੈ।
ਹੂੰ
ਵੀ ਕਿਉਂ, ਕਿ ਪੁਰਸ਼ਾਂ ਦੀ ਹੁਣ ਲੋੜ ਖਤਮ ਹੋ ਗਈ ਹੈ?
ਹੂੰ ਦੇਖੋ, ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਕਿ ਜੇਕਰ ਅਸੀਂ ਨਾਰਮਲ ਮਤਲਬ ਪੋਲੀਟੀਕਲ ਗੱਲ ਕੀਤੀ ਜਾਵੇ ਜਾਂ ਰਾਜਨੀਤਿਕ ਗੱਲ ਕੀਤੀ ਜਾਵੇ, 33% ਮਹਿਲਾਵਾਂ ਨੂੰ ਰਾਖਵਾਂਕਰਨ ਮਿਲ ਜਾਣਾ ਹੈ, ਸੰਸਦ ਦੇ ਵਿੱਚ ਬੈਠਣਗੀਆਂ, ਤਾਂ ਉਹ ਆਪਣੀਆਂ ਜਿਹੜੀਆਂ ਨਿੱਜੀ ਨਿੱਜੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਮੁਸ਼ਕਲਾਂ ਦਰਪੇਸ਼ ਹੁੰਦੀਆਂ ਨੇ, ਉਹ ਆਪਣੇ ਵੱਧ ਜਾਣਦੀਆਂ ਨੇ।
ਜੀ ਜੀ ਬਿਲਕੁਲ। ਜੀ ਜੀ।
ਇਸ ਕਰਕੇ ਕਿਤੇ ਨਾ ਕਿਤੇ ਇਹ ਜੇ ਵਾਇਰਲ ਹੋ ਗਿਆ ਬਿਆਨ ਤਾਂ ਆਪਣੇ ਆਪ ਦੇ ਵਿੱਚ ਸਹੀ ਇਸ ਕਰਕੇ ਮੰਨਿਆ ਜਾ ਸਕਦਾ ਏ ਕਿ ਮਹਿਲਾਵਾਂ ਨੂੰ ਆਪਣੀਆਂ ਪ੍ਰੋਬਲਮ ਜ਼ਿਆਦਾ ਪਤਾ ਹੁੰਦੀਆਂ ਨੇ ਐਜ਼ ਏ ਜੈਂਟਸ। ਜੈਂਟਸ ਉਸ ਪੱਧਰ 'ਤੇ ਉਸ ਨਿੱਜੀ ਜ਼ਿੰਦਗੀ ਦੇ ਵਿੱਚ ਨਹੀਂ ਪਤਾ ਹੁੰਦੀ ਕਿ ਮਹਿਲਾਵਾਂ ਨੂੰ ਕੀ ਪ੍ਰੋਬਲਮ ਆਉਂਦੀ ਨੇ। ਇਸ ਕਰਕੇ 33% ਮਹਿਲਾਵਾਂ ਆਪਣੇ ਪੱਧਰ 'ਤੇ ਉਹ ਜਿਹੜੀਆਂ ਆਵਾਜ਼ ਵਾ, ਉਹ ਮੁੱਦੇ ਨੇ, ਉਹ ਚੁੱਕ ਸਕਦੇ ਨੇ ਵਧੀਆ ਪੱਧਰ 'ਤੇ। ਪਰ ਜੇਕਰ ਮੈਂ ਆਪਣੇ ਪੱਧਰ 'ਤੇ ਗੱਲ ਕਰਾਂ ਕਿ ਤੁਹਾਨੂੰ ਕੀ ਲੱਗਦਾ ਹੈ?
ਮੇਰੇ ਨਜ਼ਰੀਏ ਨਾਲ ਜੇ ਤੁਸੀਂ ਦੇਖੋਗੇ ਤਾਂ ਮਹਿਲਾਵਾਂ ਠੀਕ ਹੈ ਆਰਕਸ਼ਣ ਦੇ ਵਿੱਚ ਆ ਰਹੀਆਂ ਨੇ, ਉਹਨਾਂ ਨੂੰ ਹੱਕ ਮਿਲੇਗਾ, ਉਹ ਬੈਠਣਗੀਆਂ ਸੰਸਦ ਦੇ ਵਿੱਚ, ਸ਼ਾਇਦ ਜਿਹੜੇ ਮੁੱਦੇ ਉੱਠ ਜਾਂਦੇ ਨੇ ਮਹਿਲਾਵਾਂ ਦੇ ਨਾਲ, ਜਿਵੇਂ ਸ਼ੋਸ਼ਣ ਹੋ ਜਾਂਦਾ ਹੈ, ਸੈਕਸ਼ੂਅਲ ਹਰਾਸਮੈਂਟ ਹੁੰਦੀ ਹੈ, ਉਸ ਤਰ੍ਹਾਂ ਦੇ ਮੁੱਦਿਆਂ ਤੇ ਉਹ ਚਰਚਾ ਕਰ ਸਕਣਗੀਆਂ, ਐਕਸ਼ਨ ਲੈ ਸਕਣਗੀਆਂ।
ਹੂੰ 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 ਜੀ ਜੀ
ਕਿਉਂਕਿ ਅਮਿਤ ਸ਼ਾਹ ਨੇ ਜਿਸ ਤਰੀਕੇ ਨਾਲ ਗੱਲ ਕੀਤੀ ਹੈ, ਸ਼ਾਇਦ ਇਹ ਸਵਾਲ ਉਹਨਾਂ ਨੂੰ ਖੁਦ ਤੋਂ ਪੁੱਛਣਾ ਚਾਹੀਦਾ ਹੈ, ਆਪਣੇ ਹੀ ਭਾਜਪਾ ਦੇ ਸੰਸਦ ਮੈਂਬਰਾਂ ਤੋਂ ਪੁੱਛਣਾ ਚਾਹੀਦਾ ਹੈ ਕਿ ਆਖਿਰ ਮਹਿਲਾਵਾਂ ਨੂੰ ਅਜਿਹਾ ਕਿਉਂ ਕਰਨਾ ਪੈ ਰਿਹਾ ਹੈ।
ਹੂੰ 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 ਠੀਕ
ਜਿਸ ਤਰੀਕੇ ਦੇ ਨਾਲ ਦੇਸ਼ ਦੇ ਮੈਡਲ ਜਿਤਾਉਣ ਵਾਲੀਆਂ ਜਿਹੜੀ ਮਹਿਲਾਵਾਂ ਸੀਗੀਆਂ, ਉਹਨਾਂ ਦੇ ਨਾਲ ਹਰਾਸਮੈਂਟ ਹੋਇਆ, ਆਰੋਪੀ ਜਿਹੜਾ ਉਹ ਸੰਸਦ ਦੇ ਵਿੱਚ ਬੈਠ ਕੇ ਭਾਸ਼ਣ ਦੇ ਰਿਹਾ ਹੈ।
ਹੂੰ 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 ਇਸ ਕਰਕੇ ਤੁਸੀਂ ਮਤਲਬ ਇਸ ਚੀਜ਼ ਨੂੰ ਮੰਨਦੇ ਪਏ ਹੋ ਕਿ ਵਾਕਈ ਇਹ ਕਿਉਂਕਿ ਜਿਹੜੀ ਸਰਕਾਰ ਦੇ ਵੱਲੋਂ ਇੰਪਲੀਮੈਂਟੇਸ਼ਨ ਲਿਆਂਦਾ ਗਿਆ, ਸੰਵਿਧਾਨ ਦੇ ਵਿੱਚ ਪਾਸ ਕਰਵਾਇਆ ਗਿਆ, ਉਹ ਸਰਕਾਰ ਦੇ ਹੀ ਆਪਣੇ ਕੁਝ ਬੰਦੇ ਸੰਸਦ ਦੇ ਵਿੱਚ ਬੈਠੇ ਨੇ, ਕਿਤੇ ਨਾ ਕਿਤੇ ਸਵਾਲ ਜ਼ਰੂਰ ਇਹ ਵਾਜਿਬ ਬਣਦਾ।
ਜੀ ਜੀ ਜੀ
ਤੇ ਸਮੇਂ ਦੀ ਸਾਰੀ ਚੀਜ਼ ਹੈਗੀ ਹੈ, ਸਮੇਂ ਦੀ ਕਹਿੰਦੇ ਕਰਾਮਾਤ ਹੁੰਦੀ ਹੈ ਕਿ ਸਭ ਤੋਂ ਵੱਡੀ ਗੱਲ ਭਾਵੇਂ ਇੰਡੀਆ ਨਾਮ ਦੀ ਗੱਲ ਹੋਵੇ, ਭਾਰਤ ਨੂੰ ਕਨਵਰਟ, ਭਾਰਤ ਦੇ ਵਿੱਚ ਕਨਵਰਟ ਕਰਨਾ, ਭਾਵੇਂ ਉਹ ਵਨ ਨੇਸ਼ਨ ਵਨ ਵੋਟ ਦੀ ਗੱਲ ਹੋਵੇ, ਭਾਵੇਂ ਕਿ ਨਾਰੀ ਰਾਖਵਾਂਕਰਨ ਦੀ ਗੱਲ ਹੋਵੇ, ਸਭ ਤੋਂ ਇਸ ਸਭ ਦੇ ਵਿੱਚ ਡੈਮੋਕ੍ਰੇਸੀ ਜੋ ਸਾਡੇ ਭਾਰਤ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਵੋਟਾਂ ਦੇ ਵੀ ਦੇਖਣ ਨੂੰ ਮਿਲਦੀ ਹੈ ਕਿ ਡੈਮੋਕ੍ਰੇਸੀ ਦੇ ਵਿੱਚ ਇੱਕ ਵਾਰ ਫਿਰ ਤੋਂ ਭਾਜਪਾ ਨੂੰ ਜਿੱਤ ਨਸੀਬ ਹੋਵੇਗੀ।
ਜੀ।
ਸਭ ਤੋਂ ਵੱਡੀ ਗੱਲ ਇਹੀ ਹੈ, ਜੇਕਰ ਜਿੱਤ ਨਸੀਬ ਹੁੰਦੀ ਹੈ ਤਾਂ ਹੀ ਇਹ ਚੀਜ਼ਾਂ ਸਾਰੀਆਂ ਦੁਬਾਰਾ ਇੱਕ ਵਾਰੀ ਇੰਪਲੀਮੈਂਟੇਸ਼ਨ ਦੇ ਵਿੱਚ ਆਉਣਗੀਆਂ।
ਗੁਰਜਿੰਦਰ ਜੀ, ਬਹੁਤ ਹੀ ਸੂਝਵਾਨ ਤਰੀਕੇ ਨਾਲ ਤੁਸੀਂ ਗੱਲਾਂ ਨੂੰ ਸਾਂਝੀਆਂ ਕੀਤੀਆਂ, ਦਰਸ਼ਕਾਂ ਨੂੰ ਵੀ ਉਮੀਦ ਕਰਦੇ ਹਾਂ ਕਿ ਪਸੰਦ ਆਈਆਂ ਹੋਣੀਆਂ ਤੇ ਇਸੇ ਤਰ੍ਹਾਂ ਹੀ ਹੋਰ ਵੀ ਮੁੱਦਿਆਂ ਨੂੰ ਲੈ ਕੇ ਅਸੀਂ ਰਾਜ ਜਾਂ ਸੇਵਾ ਪ੍ਰੋਗਰਾਮ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਤੇ ਇਹਨਾਂ ਮਾਮਲੇ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਸਾਡੇ ਇਸ ਪ੍ਰੋਗਰਾਮ ਦੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਤੁਹਾਡੇ ਵਿਚਾਰਾਂ ਨੂੰ ਅਸੀਂ ਇਸ ਪ੍ਰੋਗਰਾਮ ਦੇ ਰਾਹੀਂ ਜਨਤਕ ਕਰ ਸਕੀਏ। ਬਣੇ ਰਹੋ SMZ news ਦੇ ਨਾਲ।